ਇਸ ਵੇਲੇ ਦੀ ਵੱਡੀ ਖਬਰ, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਕਮਾਨ ਹੁਣ ਗੁਰਪ੍ਰੀਤ ਸਿੰਘ ਘੁੱਗੀ ਸਾਂਭਣਗੇ। ਪੰਜਾਬ ਦੇ ਵਿੱਚ ਘੁੱਗੀ ਹੁਣ ਆਪ ਦੇ ਨਵੇਂ ਮੁਖੀ ਹੋਣਗੇ। ਦਿੱਲੀ ਵਿਖੇ ਹੋਈ ਆਪ ਦੀ ਪੀਏਸੀ ਦੀ ਮੀਟਿੰਗ ਦੇ ਵਿੱਚ ਇਹ ਫੈਸਲਾ ਲਿਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਕਥਿਤ ਸਟਿੰਗ ਵਿਵਾਦ ਕਾਰਨ ਸੁੱਚਾ ਸਿੰਘ ਛੋਟੇਪੁਰ ਨੂੰ ਪੰਜਾਬ ਕਨਵੀਨਰ ਦੇ ਅਹੁਦੇ ਤੋਂ ਹਟਾ ਦਿੱਤਾ ਗਿਆ ਸੀ। ਘੁੱਗੀ ਇਸ ਤੋਂ ਪਹਿਲਾਂ ਪਾਰਟੀ ਦੇ ਲਈ ਸਟਾਰ ਪ੍ਰਚਾਰਕ ਦੇ ਤੌਰ ਤੇ ਕੰਮ ਕਰ ਰਹੇ ਸਨ। ਇਸ ਖਬਰ ਦੇ ਉੱਤੇ ਵਧੇਰੇ ਜਾਣਕਾਰੀ ਦੇ ਰਹੇ ਨੇ ਸਾਡੇ ਪੱਤਰਕਾਰ ਯਾਦਵਿੰਦਰ ਸਿੰਘ। ਜੀ ਯਾਦਵਿੰਦਰ, ਕੀ ਜਾਣਕਾਰੀ ਹੈ?
ਦੇਖੋ, ਜਾਣਕਾਰੀ ਹੈ ਕਿ ਘੁੱਗੀ ਨੂੰ ਆਪ ਦੀ ਕਮਾਨ ਦੇ ਦਿੱਤੀ ਗਈ ਹੈ। Gurpreet Ghuggi ਬਾਰੇ ਫੈਸਲਾ ਦਿੱਲੀ ਪੀਏਸੀ ਦੀ ਕਮੇਟੀ, ਜੋ ਪੀਏਸੀ ਦੀ ਮੀਟਿੰਗ ਸੀ, ਉਹਦੇ ਚ ਲਿਆ ਗਿਆ ਹੈਗਾ। ਔਰ ਬੜੀ ਇੰਪੋਰਟੈਂਟ ਗੱਲ ਇਹ ਹੈ ਕਿ ਸਿੱਖ ਫੇਸ ਨੂੰ ਫਿਰ ਆਮ ਆਦਮੀ ਪਾਰਟੀ ਨੇ ਕਮਾਨ ਦਿੱਤੀ ਹੈ। ਛੋਟੇਪੁਰ ਵੀ ਸਿੱਖ ਫੇਸ ਸਨ ਔਰ ਛੋਟੇਪੁਰ ਨੇ ਐਲੀਗੇਸ਼ਨ ਲਗਾਏ ਸਨ ਅਰਵਿੰਦ ਕੇਜਰੀਵਾਲ ਦੇ ਉੱਤੇ ਕਿ ਉਹਨਾਂ ਨੇ ਕਿਹਾ ਸੀ ਕਿ ਅਗਰ 506 ਦਿੱਤਾ ਜਾਂਦਾ ਤੁਹਾਨੂੰ ਮੈਨੀਫੈਸਟੋ ਵਾਲੇ ਮਾਮਲੇ 'ਚ ਤਾਂ ਕੀ ਹੁੰਦਾ। ਇਸੇ ਕਰਕੇ ਆਮ ਆਦਮੀ ਪਾਰਟੀ ਨੇ ਧਿਆਨ ਰੱਖਦਿਆਂ ਹੁਣ ਫਿਰ ਸਿੱਖ ਫੇਸ ਨੂੰ ਹੀ ਆਮ ਆਦਮੀ ਪਾਰਟੀ ਪੰਜਾਬ ਦੀ ਕਮਾਨ ਦਿੱਤੀ ਹੈ।
ਜੀ ਯਾਦਵਿੰਦਰ, ਬਹੁਤ ਧੰਨਵਾਦ ਇਸ ਜਾਣਕਾਰੀ ਲਈ।